ਸ਼ੰਭੂ ਬਾਰਡਰ ਦੇ ਉੱਤੇ ਅੱਧੀ ਰਾਤ ਨੂੰ ਜਗਜੀਤ ਡੱਲੇਵਾਲ ਦੀ ਗ੍ਰਿਫਤਾਰੀ ਹੋਈ। ਇਸ ਤੋਂ ਬਾਅਦ ਹੁਣ ਕਿਸਾਨ ਵੀ ਭੜਕ ਗਏ ਨੇ ਤੇ ਕਾਂਗਰਸ ਪਾਰਟੀ ਮੁੜ ਕਿਸਾਨਾਂ ਦੇ ਹੱਕ ਦੇ ਵਿੱਚ ਆਈ ਹੈ ਤੇ ਜਿਸ ਨੂੰ ਲੈ ਕੇ ਡਾਕਟਰ ਅਮਰ ਸਿੰਘ ਦਾ ਬਿਆਨ ਸਾਹਮਣੇ ਆ ਰਿਹਾ। ਕੁਝ ਸਰਕਾਰਾਂ ਦੇ ਉੱਤੇ ਪਲਟਵਾਰ ਕੀਤੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜਗਜੀਤ ਡੱਲੇਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਅਸੀਂ ਨਿਖੇਧੀ ਕਰਦੇ ਹਾਂ ਤੇ ਅਜਿਹਾ ਨਹੀਂ ਵਰਤਾਰਾ ਹੋਣਾ ਚਾਹੀਦਾ ਸੀਗਾ। ਕਿਸਾਨਾਂ ਦੇ ਹੱਕ ਦੇ ਵਿੱਚ ਮੁੜ ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਡਾਕਟਰ ਅਮਰ ਸਿੰਘ ਦਾ ਕੀ ਕਹਿਣਾ ਹੈ।
ਮੈਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਜਿਹੜਾ ਰਾਤ ਨੂੰ ਉਹਨਾਂ ਨੂੰ 2:30 ਵਜੇ ਉਹਨਾਂ ਨੂੰ ਅਰੈਸਟ ਕਰਕੇ ਲੈ ਕੇ ਗਈ ਆ ਪੰਜਾਬ ਸਰਕਾਰ, ਮੈਂ ਉਹਦੀ ਪੰਜਾਬ ਸਰਕਾਰ ਦੀ ਔਰ ਕੇਂਦਰ ਸਰਕਾਰ ਦੀ ਕੜੀ ਨਿੰਦਾ ਕਰਦਾ, ਕਿਉਂਕਿ ਮੈਨੂੰ ਪਤਾ ਹੈ ਦੋਵਾਂ ਨੇ ਮਿਲੀ ਭੁਗਤ ਨਾਲ ਇਹ ਕੰਮ ਕੀਤਾ। ਔਰ ਅਨਫੋਰਚੂਨੇਟ, ਬਦਕਿਸਮਤੀ ਇਸ ਗੱਲ ਦੀ ਆ ਕਿ ਜਿਸ ਦਿਨ 26 ਨਵੰਬਰ ਨੂੰ ਸੰਵਿਧਾਨ ਦਿਵਸ ਆ, ਸਾਰੇ ਮੁਲਕ 'ਚ ਮਨਾਇਆ ਜਾ ਰਿਹਾ, ਉਸ ਦਿਨ ਸਰਦਾਰ ਡੱਲੇਵਾਲ ਸਾਹਿਬ ਨੂੰ ਜਿਹੜਾ ਸੰਵਿਧਾਨ ਨੇ ਉਹਨਾਂ ਨੂੰ ਐਜੀਟੇਸ਼ਨ ਕਰਨ ਦਾ ਹੱਕ ਸ਼ਾਂਤੀਪੂਰਨ ਦਿੱਤਾ, ਉਹਦਾ ਹੱਕ ਦਾ ਇਹਨਾਂ ਨੇ ਉਲੰਘਣ ਕੀਤਾ। ਔਰ ਪੰਜਾਬ ਸਰਕਾਰ ਨੇ ਤਾਂ ਇੰਨਾ ਕਾਇਰਾਨਾ ਐਕਟ ਕੀਤਾ, ਕੇਂਦਰ ਸਰਕਾਰ ਤੇ ਜ਼ਿਆਦਤੀਆਂ ਕਰਦੀ ਆ, ਹੁਣ ਇਹ ਝੋਨੇ ਨਾਲ ਜ਼ਿਆਦਤੀ ਕਰਕੇ ਹਟੀ ਹੈ ਕੇਂਦਰ ਸਰਕਾਰ। ਲੇਕਿਨ ਕੇਂਦਰ ਸਰਕਾਰ ਨਾਲ ਪੰਜਾਬ ਸਰਕਾਰ ਤਾਂ ਬਿਲਕੁਲ ਮਿਲੀ ਭੁਗਤ ਵਾਲਾ ਕੰਮ ਕਰ ਰਿਹਾ, ਅਰੈਸਟ ਕਰਨ 'ਚ ਵੀ ਔਰ ਝੋਨੇ 'ਚ ਵੀ ਕਿਸਾਨਾਂ ਨੂੰ ਖਰਾਬ ਕਰਨ ਦੀ। ਇਸ ਕਰਕੇ ਮੈਂ ਦੋਵਾਂ ਸਰਕਾਰਾਂ ਦੀ ਬਹੁਤ ਕੜੀ ਨਿੰਦਾ ਕਰਦਾ ਹੈਗਾ ਔਰ ਮੈਂ ਜਲਦੀ ਤੋਂ ਜਲਦੀ ਜਾ ਕੇ ਡੱਲੇਵਾਲ ਸਾਹਿਬ ਦੀ ਸਿਹਤ ਦਾ ਪਤਾ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਛੁਡਾ ਕੇ ਔਰ ਜੋ ਉਹਨਾਂ ਦਾ ਸੰਵਿਧਾਨਿਕ ਹੱਕ ਆ ਉਹ ਆਪਣਾ ਪੂਰਾ ਕਰ ਸਕਣ। ਮੈਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਜਿਹੜਾ ਰਾਤ ਨੂੰ ਉਹਨਾਂ ਨੂੰ 2:30 ਵਜੇ ਉਹਨਾਂ ਨੂੰ ਅਰੈਸਟ ਕਰਕੇ ਲੈ ਕੇ ਗਈ ਆ ਪੰਜਾਬ ਸਰਕਾਰ, ਮੈਂ ਉਹਦੀ ਪੰਜਾਬ ਸਰਕਾਰ ਦੀ ਔਰ ਕੇਂਦਰ ਸਰਕਾਰ ਦੀ ਕੜੀ ਨਿੰਦਾ ਕਰਦਾ, ਕਿਉਂਕਿ ਮੈਨੂੰ ਪਤਾ ਹੈ ਦੋਵਾਂ ਨੇ ਮਿਲੀ ਭੁਗਤ ਨਾਲ ਇਹ ਕੰਮ ਕੀਤਾ। ਔਰ ਅਨਫੋਰਚੂਨੇਟ, ਬਦਕਿਸਮਤੀ ਇਸ ਗੱਲ ਦੀ ਆ ਕਿ ਜਿਸ ਦਿਨ 26 ਨਵੰਬਰ ਨੂੰ ਸੰਵਿਧਾਨ ਦਿਵਸ ਆ, ਸਾਰੇ ਮੁਲਕ 'ਚ ਮਨਾਇਆ ਜਾ ਰਿਹਾ, ਉਸ ਦਿਨ ਸਰਦਾਰ ਡੱਲੇਵਾਲ ਸਾਹਿਬ ਨੂੰ ਜਿਹੜਾ ਸੰਵਿਧਾਨ ਨੇ ਉਹਨਾਂ ਨੂੰ ਐਜੀਟੇਸ਼ਨ ਕਰਨ ਦਾ ਹੱਕ ਸ਼ਾਂਤੀਪੂਰਨ ਦਿੱਤਾ, ਉਹਦਾ ਹੱਕ ਦਾ ਇਹਨਾਂ ਨੇ ਉਲੰਘਣ ਕੀਤਾ। ਔਰ ਪੰਜਾਬ ਸਰਕਾਰ ਨੇ ਤਾਂ ਇੰਨਾ ਕਾਇਰਾਨਾ ਐਕਟ ਕੀਤਾ, ਕੇਂਦਰ ਸਰਕਾਰ ਤੇ ਜ਼ਿਆਦਤੀਆਂ ਕਰਦੀ ਆ, ਹੁਣ ਇਹ ਝੋਨੇ ਨਾਲ ਜ਼ਿਆਦਤੀ ਕਰਕੇ ਹਟੀ ਹੈ ਕੇਂਦਰ ਸਰਕਾਰ। ਲੇਕਿਨ ਕੇਂਦਰ ਸਰਕਾਰ ਨਾਲ ਪੰਜਾਬ ਸਰਕਾਰ ਤਾਂ ਬਿਲਕੁਲ ਮਿਲੀ ਭੁਗਤ ਵਾਲਾ ਕੰਮ ਕਰ ਰਿਹਾ, ਅਰੈਸਟ ਕਰਨ 'ਚ ਵੀ ਔਰ ਝੋਨੇ 'ਚ ਵੀ ਕਿਸਾਨਾਂ ਨੂੰ ਖਰਾਬ ਕਰਨ ਦੀ। ਇਸ ਕਰਕੇ ਮੈਂ ਦੋਵਾਂ ਸਰਕਾਰਾਂ ਦੀ ਬਹੁਤ ਕੜੀ ਨਿੰਦਾ ਕਰਦਾ ਹੈਗਾ ਔਰ ਮੈਂ ਜਲਦੀ ਤੋਂ ਜਲਦੀ ਜਾ ਕੇ ਡੱਲੇਵਾਲ ਸਾਹਿਬ ਦੀ ਸਿਹਤ ਦਾ ਪਤਾ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਛੁਡਾ ਕੇ ਔਰ ਜੋ ਉਹਨਾਂ ਦਾ ਸੰਵਿਧਾਨਿਕ ਹੱਕ ਆ ਉਹ ਆਪਣਾ ਪੂਰਾ ਕਰ ਸਕਣ। ਮੈਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਜਿਹੜਾ ਰਾਤ ਨੂੰ ਉਹਨਾਂ ਨੂੰ 2:30 ਵਜੇ ਉਹਨਾਂ ਨੂੰ ਅਰੈਸਟ ਕਰਕੇ ਲੈ ਕੇ ਗਈ ਆ ਪੰਜਾਬ ਸਰਕਾਰ, ਮੈਂ ਉਹਦੀ ਪੰਜਾਬ ਸਰਕਾਰ ਦੀ ਔਰ ਕੇਂਦਰ ਸਰਕਾਰ ਦੀ ਕੜੀ ਨਿੰਦਾ ਕਰਦਾ, ਕਿਉਂਕਿ ਮੈਨੂੰ ਪਤਾ ਹੈ ਦੋਵਾਂ ਨੇ ਮਿਲੀ ਭੁਗਤ ਨਾਲ ਇਹ ਕੰਮ ਕੀਤਾ।
ਔਰ ਅਨਫੋਰਚੂਨੇਟ, ਬਦਕਿਸਮਤੀ ਇਸ ਗੱਲ ਦੀ ਆ ਕਿ ਜਿਸ ਦਿਨ 26 ਨਵੰਬਰ ਨੂੰ ਸੰਵਿਧਾਨ ਦਿਵਸ ਆ, ਸਾਰੇ ਮੁਲਕ 'ਚ ਮਨਾਇਆ ਜਾ ਰਿਹਾ, ਉਸ ਦਿਨ ਸਰਦਾਰ ਡੱਲੇਵਾਲ ਸਾਹਿਬ ਨੂੰ ਜਿਹੜਾ ਸੰਵਿਧਾਨ ਨੇ ਉਹਨਾਂ ਨੂੰ ਐਜੀਟੇਸ਼ਨ ਕਰਨ ਦਾ ਹੱਕ ਸ਼ਾਂਤੀਪੂਰਨ ਦਿੱਤਾ, ਉਹਦਾ ਹੱਕ ਦਾ ਇਹਨਾਂ ਨੇ ਉਲੰਘਣ ਕੀਤਾ। ਔਰ ਪੰਜਾਬ ਸਰਕਾਰ ਨੇ ਤਾਂ ਇੰਨਾ ਕਾਇਰਾਨਾ ਐਕਟ ਕੀਤਾ, ਕੇਂਦਰ ਸਰਕਾਰ ਤੇ ਜ਼ਿਆਦਤੀਆਂ ਕਰਦੀ ਆ, ਹੁਣ ਇਹ ਝੋਨੇ ਨਾਲ ਜ਼ਿਆਦਤੀ ਕਰਕੇ ਹਟੀ ਹੈ ਕੇਂਦਰ ਸਰਕਾਰ। ਲੇਕਿਨ ਕੇਂਦਰ ਸਰਕਾਰ ਨਾਲ ਪੰਜਾਬ ਸਰਕਾਰ ਤਾਂ ਬਿਲਕੁਲ ਮਿਲੀ ਭੁਗਤ ਵਾਲਾ ਕੰਮ ਕਰ ਰਿਹਾ, ਅਰੈਸਟ ਕਰਨ 'ਚ ਵੀ ਔਰ ਝੋਨੇ 'ਚ ਵੀ, ਕਿਸਾਨਾਂ ਨੂੰ ਖਰਾਬ ਕਰਨ ਦੀ। ਇਸ ਕਰਕੇ ਮੈਂ ਦੋਵਾਂ ਸਰਕਾਰਾਂ ਦੀ ਬਹੁਤ ਕੜੀ ਨਿੰਦਾ ਕਰਦਾ ਹੈਗਾ ਔਰ ਮੈਂ ਜਲਦੀ ਤੋਂ ਜਲਦੀ ਜਾ ਕੇ ਡੱਲੇਵਾਲ ਸਾਹਿਬ ਦੀ ਸਿਹਤ ਦਾ ਪਤਾ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਛੁਡਾ ਕੇ ਔਰ ਜੋ ਉਹਨਾਂ ਦਾ ਸੰਵਿਧਾਨਿਕ ਹੱਕ ਆ, ਉਹ ਆਪਣਾ ਪੂਰਾ ਕਰ ਸਕਣ।